ਆਪਣੀ ਪੈਪਰਾਜੀਨ ਲਿਕਵਿਡ ਏ ਤੇ ਦੂਜੇ ਨੰਬਰ ਤੇ ਆ ਜੀ ਐਲਬੋਮਾਰ, ਇਹ ਵੀ ਲਿਕਵਿਡ ਏ। ਤੀਜੇ ਨੰਬਰ ਤੇ ਆ ਜੀ ਇਹ ਕਬੂਤਰ ਨੂੰ ਸੋਕਾ ਹੋਵੇ, ਅੰਦਰੋਂ ਸਾਫ਼ ਕਰਦੀ, ਕਬੂਤਰ ਦੇ ਬੈਕਟੀਰੀਆ ਹੋਣ ਉਹ ਮਾਰਦੀ ਏ, ਸੋਕੇ ਲਈ ਵਧੀਆ ਏ। ਇਹ ਦੇਣੀ ਆ ਜੀ 1 ml, 10 ml ਪਾਣੀ। ਤੋਂ ਲੈ ਕੇ ਕਬੂਤਰ ਬਾਜੀ ਛੱਡਣ ਤੱਕ, ਕਬੂਤਰ ਨੂੰ ਗੁੜ ਦੇ ਕੇ ਧੁੱਪੇ ਕੱਢਣ ਤੋਂ ਬਾਜੀ ਛੱਡਣ ਤੱਕ ਸਾਰੀ ਵੀਡੀਓ ਬਣਾ ਕੇ ਦਿਖਾਵਾਂਗਾ ਮੈਂ ਤੁਹਾਨੂੰ, ਕਿੱਦਾਂ ਕਬੂਤਰ ਦੀਆਂ ਉਡਾਰਾਂ ਕਿੰਨੀਆਂ ਲਵਾਉਣੀਆਂ ਏ, ਕਦੋਂ ਪਾਣੀ ਸ਼ੁਰੂ ਕਰਨਾ ਅਸੀਂ, ਉਸ ਚੀਜ਼ ਬਾਰੇ ਸਭ ਕੁਝ ਦੱਸਾਂਗਾ। ਤੇ ਬਾਕੀ ਨਵ੍ਹਾਈ ਦਾ ਕਿੱਦਾਂ ਹੈ ਜਾਂ ਕਬੂਤਰ ਹਰੀਆਂ ਬਿੱਠਾਂ ਮਾਰਦਾ ਹੋਵੇ ਉਹਦੇ ਲਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਹੋਰ ਕਿੱਦਾਂ ਬਾਬਿਓ, ਚੜ੍ਹਦੀ ਕਲਾ 'ਚ ਸਾਰੇ ਜਣੇ? ਤੇ ਬਾਬਿਓ, ਅੱਜ ਤੁਹਾਡੇ ਲਈ ਪਾਰਟ ਤੀਜਾ ਲੈ ਕੇ ਆਏ ਆ ਦਵਾਈਆਂ ਬਾਰੇ। ਜਿਨ੍ਹਾਂ ਨੇ ਪਹਿਲੇ ਦੋ ਪਾਰਟ ਨਹੀਂ ਦੇਖੇ, ਉਹ ਮੇਰੇ ਵੀਰ ਜਾ ਕੇ ਪਿੱਛੇ ਦੇਖ ਸਕਦੇ ਆ। ਪਹਿਲੇ ਪਾਰਟ 'ਚ ਦੱਸਿਆ ਕਬੂਤਰ ਬਿਮਾਰ ਹੋਵੇ ਜਾਂ ਕਬੂਤਰ ਨੂੰ ਖੰਘ ਰੇਸ਼ਾ ਹੋਵੇ, ਅੱਖਾਂ ਖਰਾਬ ਹੋਣ। ਦੂਜੇ ਦੱਸਿਆ ਉਹਨੇ ਵਿਟਾਮਿਨ ਬਾਰੇ, ਤੇ ਅੱਜ ਤੁਹਾਨੂੰ ਮੈਂ ਦੱਸਾਂ ਕਬੂਤਰਾਂ ਦੀ deworming ਬਾਰੇ, ਕਿੱਦਾਂ ਕਰਨੀ, ਕਿੰਨੀ ਦਵਾਈ ਪਾਣੀ, ਕਿੰਨਾ ਪਾਣੀ ਪਰ ਕਬੂਤਰ ਲਈ, ਸਭ ਕੁਝ ਦੱਸਾਂਗਾ। ਤੇ ਜਿਨ੍ਹਾਂ ਨੇ ਪਿਛਲੀਆਂ ਵੀਡੀਓ ਨਹੀਂ ਦੇਖੀਆਂ, ਉਹ ਦੇਖ ਲਓ ਪਹਿਲਾਂ, ਤੇ ਨਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵਧੀਆ ਨੌਲੇਜ ਦਵਾਂਗੇ ਤੁਹਾਨੂੰ। ਤੇ ਆਓ ਮੇਰੇ ਵੀਰ, ਕੰਟੀਨਿਊ ਕਰਦੇ ਆ। ਇੱਧਰ ਆ ਛੋਟੇ ਬੱਚੇ ਜਿਹੜੇ ਹੁਣ ਗਜਾਣ ਵਾਲੇ ਆ, ਇਹ ਅਸੀਂ ਕੱਢ ਲਏ ਆ ਬਾਹਰ। ਵੱਡੇ ਹੋ ਗਏ ਆ ਥੋੜ੍ਹੇ ਇਹ ਵੀ ਹੁਣ, ਹੁਣ ਡਾਰ ਡੂਰ ਲੱਗੂਗੀ ਇਹਨਾਂ ਦੀ। ਦੇਖੋ ਕਦੋਂ ਉੱਡਣਾ ਸ਼ੁਰੂ ਕਰਦੇ ਆ। ਇਹ ਥੋੜ੍ਹੇ ਵੱਡੇ ਆ ਹੁਣ, ਕਰੋ ਚੈੱਕ ਮੇਰੇ ਵੀਰ। ਤੇ ਬਾਕੀ ਬਾਬੇ ਤੁਹਾਨੂੰ ਦੱਸਦਾ ਜਿਹੜੀਆਂ ਦਵਾਈਆਂ ਏ, ਆਹ ਦਵਾਈਆਂ ਆ ਜੀ। ਇਸ ਟਾਈਮ ਤਿੰਨ ਹੀ ਆ ਇੱਥੇ, ਉੱਦਾਂ ਪੰਜ ਏ, ਦੋ ਗੋਲੀਆਂ ਏ, ਉਹਨਾਂ ਬਾਰੇ ਵੀ ਦੱਸ ਦੂੰਗਾ ਤੁਹਾਡੇ ਨੂੰ ਮੈਂ। ਇਸ ਟਾਈਮ ਉਹ ਗੋਲੀਆਂ ਹੈ ਨਹੀਂ, deworming ਕਰਤੀ ਏ। ਦੇਖੋ ਆਪੇ ਉੱਡ ਉੱਡ ਕੇ ਬਹੀ ਜਾਂਦੇ ਆ, ਇੱਧਰੋਂ ਉੱਧਰ, ਇੱਧਰੋਂ ਉੱਧਰ। ਥੋੜ੍ਹੇ ਜਿਹੇ ਮੋਢੇ ਖੁੱਲ੍ਹ ਜਾਣਗੇ ਤੇ ਕੋਠਾ ਕੂਠਾ ਦੇਖ ਲੈਣਗੇ ਏਰੀਆ ਇਹ, ਤੇ ਫਿਰ ਵਧੀਆ ਸੌਖ ਰਹੂਗੀ ਇਹਨਾਂ ਨੂੰ ਗਜਾਣ ਲਈ। ਦੇਖੋ ਆਪੇ ਉੱਡ ਉੱਡ ਕੇ ਇਹਨਾਂ ਨੇ ਇੱਧਰੋਂ ਉੱਧਰ ਬਹੀ ਜਾਂਦੇ ਆ। ਤੇ ਤੁਹਾਨੂੰ ਦੱਸਦਾ ਮੈਂ ਦਵਾਈਆਂ ਬਾਰੇ। ਇਹ ਸਾਰੀਆਂ ਜੀ deworming ਲਈ ਏ, ਯੂਜ਼ ਕਰਦੇ ਆਂ ਅਸੀਂ। ਤੇ ਦੋ ਗੋਲੀਆਂ ਏ, ਉਹ ਇਸ ਟਾਈਮ ਹੈ ਨਹੀਂ ਹੈਗੀਆਂ, ਖਤਮ ਹੋਈਆਂ ਏ, ਕਬੂਤਰਾਂ ਨੂੰ ਲਾਤੀਆਂ ਅਸੀਂ ਉਹ ਗੋਲੀਆਂ। ਤੇ ਸਭ ਤੋਂ ਪਹਿਲਾਂ ਆ ਜੀ ਆਹ ਆਪਣੀ ਪੈਪਰਾਜੀਨ ਲਿਕਵਿਡ ਏ, ਤੇ ਦੂਜੇ ਨੰਬਰ ਤੇ ਆ ਜੀ ਐਲਬੋਮਾਰ, ਇਹ ਵੀ ਲਿਕਵਿਡ ਏ। ਤੇ ਤੀਜੇ ਨੰਬਰ ਤੇ ਆ ਜੀ ਹਾਈਟੈਕ, ਤੇ ਚੌਥੇ ਨੰਬਰ ਤੇ ਆ ਜੀ ਡੋਂਟਰ ਪਲੱਸ, ਤੇ ਪੰਜਵੇਂ ਨੰਬਰ ਤੇ ਆ ਜੀ ਈਜੀ ਪੈਟ। ਗੋਲੀਆਂ ਆ ਉਹ ਦੋ ਲਾਸਟ ਵਾਲੀਆਂ, ਡੋਂਟਰ ਪਲੱਸ ਤੇ ਈਜੀ ਪੈਟ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ ਕਿ ਆਹ ਪੈਪਰਾਜੀਨ ਕਿੱਦਾਂ ਯੂਜ਼ ਕਰਨੀ ਹੈ। ਇਹ ਮੇਰੇ ਵੀਰੋ, ਇੱਕ ਢੱਕਣ ਇਹਦਾ ਸੱਤ ਕਬੂਤਰਾਂ ਨੂੰ ਦੇਣਾ ਏ, ਇੱਕ ਢੱਕਣ ਸੱਤ ਕਬੂਤਰਾਂ ਲਈ ਤੇ ਪਰ ਕਬੂਤਰ ਲਈ 20 ml ਪਾਣੀ।
ਇੱਦਾਂ ਯੂਜ਼ ਹੋਣਾ ਇਹਦਾ, ਪਰ ਕਬੂਤਰ ਲਈ 20 ml ਪਾਣੀ ਤੇ ਇੱਕ ਢੱਕਣ ਸੱਤ ਕਬੂਤਰਾਂ ਲਈ। ਤੇ ਦੂਜੇ ਨੰਬਰ ਤੇ ਆਹ ਹੈ ਜੀ ਐਲਬੋਮਾਰ। ਇਹ ਵੀ ਦਵਾਈ ਸੇਮ ਹੀ ਹੈ, ਸੇਮ ਹੀ ਇਹਦੇ ਵਾਂਗੂ ਯੂਜ਼ ਹੋਣੀ ਹੈ, ਇੱਕ ਢੱਕਣ ਸੱਤ ਕਬੂਤਰਾਂ ਲਈ ਤੇ ਪਰ ਕਬੂਤਰ ਲਈ 20 ml ਪਾਣੀ ਮੇਰੇ ਵੀਰ। ਇਹ ਹੋ ਗਈਆਂ ਦੋਨੋਂ, ਇਹ ਵੀ deworming ਲਈ ਹੈ। ਤੇ ਤੀਜੇ ਨੰਬਰ ਤੇ ਆ ਜੀ ਆ, ਇਹ ਕਬੂਤਰ ਨੂੰ ਸੋਕਾ ਹੋਵੇ, ਅੰਦਰੋਂ ਸਾਫ਼ ਕਰਦੀ ਕਬੂਤਰ ਦੇ ਬੈਕਟੀਰੀਆ ਹੋਣ, ਉਹ ਮਾਰਦੀ ਹੈ, ਸੋਕੇ ਲਈ ਵਧੀਆ ਹੈ। ਇਹ ਦੇਣੀ ਹੈ ਜੀ 1 ml, 10 ml ਪਾਣੀ ਮਿਕਸ ਕਰਕੇ ਇੱਕ ਕਬੂਤਰ ਲਈ। ਤੇ ਕਬੂਤਰ ਮੇਰੇ ਵੀਰ ਸ਼ਾਮ ਨੂੰ ਭੁੱਖੇ ਰੱਖ ਕੇ ਥੋੜ੍ਹੇ ਤੇ ਫਿਰ ਯੂਜ਼ ਕਰਿਓ। ਸਵੇਰੇ ਕਬੂਤਰ ਭੁੱਖੇ ਚਾਹੀਦੇ ਆ ਜਦੋਂ ਇਹ ਦਵਾਈਆਂ ਲਾਣੀਆਂ ਹੈ। ਇਸ ਕਰਕੇ ਸ਼ਾਮ ਨੂੰ ਕਬੂਤਰਾਂ ਨੂੰ ਥੋੜ੍ਹੇ ਦਾਣੇ ਪਾਇਓ ਤੇ ਕਬੂਤਰ ਭੁੱਖੇ ਹੋਣਗੇ ਤੇ ਵਧੀਆ ਰਿਜ਼ਲਟ ਆਊਗਾ ਤੁਹਾਨੂੰ। ਤੇ ਚੌਥੇ ਨੰਬਰ ਤੇ ਆ ਜੀ ਡੋਂਟਰ ਪਲੱਸ ਗੋਲੀ ਏ ਉਹ। ਉਹਦਾ ਯੂਜ਼ ਕਰੀਦਾ ਜੀ ਅਸੀਂ, ਤੇ ਇੱਕ ਗੋਲੀ ਲਾਈ ਦੀ 50 ਕਬੂਤਰਾਂ ਨੂੰ। 50 ਕਬੂਤਰਾਂ ਲਈ ਇੱਕ ਗੋਲੀ ਤੇ 20 ml ਪਾਣੀ ਪਰ ਕਬੂਤਰ ਲਈ। ਤੇ ਪੰਜਵੇਂ ਨੰਬਰ ਤੇ ਜੀ ਈਜੀ ਪੈਟ ਗੋਲੀ, ਉਹ ਵੀ ਗੋਲੀ ਏ, ਉਹ ਅਸੀਂ ਲਾਈ ਦੀ ਹੈ ਜੀ 40 ਕਬੂਤਰਾਂ ਨੂੰ। ਉਹ ਲਾਈ ਦੀ 40 ਕਬੂਤਰਾਂ ਨੂੰ, ਪਰ ਕਬੂਤਰ ਲਈ 20 ml ਪਾਣੀ। ਵੈਸੇ ਇਹ ਗੋਲੀ ਤੁਸੀਂ ਜੇ ਲਾਓ ਤੇ ਪਹਿਲਾਂ ਲਾਓ, ਜਦੋਂ ਕਬੂਤਰ ਅਸੀਂ ਕੱਢਣੇ ਗਰਮੀਆਂ 'ਚ, ਉਦੋਂ ਕੋਈ ਮਹੀਨਾ ਡੇਢ ਪਹਿਲਾਂ, ਜਦੋਂ ਪਰ ਪੱਟਣ ਤੋਂ ਪਹਿਲਾਂ deworming ਕਰ ਦਿਓ ਉਹਨਾਂ ਦੀ। ਨਹੀਂ, ਕਿਉਂਕਿ ਉਹ ਗੋਲੀ ਹੁੰਦੀ ਹੈ ਤੇਜ਼, ਗੋਲੀਆਂ ਤੇਜ਼ ਹੁੰਦੀਆਂ ਉਹ ਦੋਨੋਂ, ਉਹ ਕਬੂਤਰ ਦਾ ਨਾ ਅੰਦਰ ਖਿੱਚ ਦਿੰਦੀਆਂ, ਜ਼ੋਰ ਜਿਹਾ ਹੋ ਜਾਂਦਾ ਤੇ ਪਰ ਵੀ ਆਣੇ ਹੁੰਦੇ, ਫਿਰ ਕਬੂਤਰ ਦਾ ਜ਼ੋਰ ਲੱਗਣਾ ਹੁੰਦਾ ਹੈ। ਇਸ ਲਈ ਪਰ ਪਟਾਈ ਕਰਨ ਤੋਂ, ਕਬੂਤਰ ਸਰ ਕਰਨ ਤੋਂ ਪਹਿਲਾਂ ਗੋਲੀ ਲਾ ਕੇ deworming ਕਰ ਦਿਓ ਇੱਕ ਵਾਰੀ ਦੋਨੋਂ ਗੋਲੀਆਂ ਦੀ। ਜਿਹੜੀ ਡੋਂਟਰ ਪਲੱਸ ਏ, ਉਹ 50 ਕਬੂਤਰਾਂ ਨੂੰ ਲਾਈ ਦੀ ਅਸੀਂ, ਪਰ ਕਬੂਤਰ ਲਈ 20 ml ਪਾਣੀ। ਤੇ ਦੂਜੀ ਗੋਲੀ ਜੀ, ਉਹ ਅਸੀਂ ਲਾਈ ਦੀ ਹੈ ਜੀ 40 ਕਬੂਤਰਾਂ ਨੂੰ, 20 ml ਪਾਣੀ ਪਰ ਕਬੂਤਰ ਲਈ। ਤੇ ਜਿਹੜੇ ਆ ਲਿਕਵਿਡ ਏ, ਲਿਕਵਿਡ ਮੇਰਾ ਵੀਰ ਜੇ ਤੁਸੀਂ ਡਾਰਾਂ ਦੇ ਵਿੱਚ ਵੀ ਯੂਜ਼ ਕਰ ਲੋਗੇ, ਮਤਲਬ ਕਬੂਤਰ ਕੱਢਣ ਤੋਂ, ਡਾਰਾਂ ਲਵਾਉਣ ਤੋਂ ਜਿੱਦਾਂ 10-15 ਦਿਨ, 15 ਕੁ ਦਿਨ ਪਹਿਲਾਂ ਲਾ ਦਿਓ, deworming ਕਰ ਦਿਓ ਇਹਦਾ। ਇਹ ਇੰਨਾ ਸਟਰੋਂਗ ਨਹੀਂ ਹੁੰਦਾ, ਇਹ ਅੰਦਰ ਨਹੀਂ ਖਿੱਚਦਾ ਕਬੂਤਰ ਦਾ, ਗੋਲੀ ਜ਼ਿਆਦਾ ਤੇਜ਼ ਹੁੰਦੀ ਹੈ ਉਹ। ਤਾਂ ਹੀ ਤੇ ਦੇਖੋ ਇੱਕ ਢੱਕਣ ਲਾਈਦਾ ਸੱਤਾਂ ਕਬੂਤਰਾਂ ਨੂੰ, ਉਹ ਇੱਕ ਗੋਲੀ ਲਾਈਦੀ ਹੈ 50 ਕਬੂਤਰਾਂ ਨੂੰ। ਉਹ ਗੋਲੀ ਬਹੁਤ ਤੇਜ਼ ਹੁੰਦੀ ਹੈ। ਜੇ ਤੁਸੀਂ ਉਹਨਾਂ deworming ਕਰੋਗੇ ਤੇ ਪਰ ਪਟਾਈ ਕਰਨ ਤੋਂ ਪਹਿਲਾਂ ਕਰ ਦਿਓ, ਜਿੱਦਾਂ ਡਾਰਾਂ ਲੱਗਣ ਤੋਂ 15-20 ਦਿਨ ਪਹਿਲਾਂ ਲਿਕਵਿਡ ਨਾਲ ਕਰ ਦਿਓ। ਤੇ ਗੋਲੀ ਜ਼ਿਆਦਾਤਰ ਯੂਜ਼ ਅਸੀਂ ਕਰਦੇ ਜਿੱਦਾਂ ਬੱਚਿਆਂ ਲਈ, ਉਹ ਜਿਹੜੇ ਬੱਚਿਆਂ ਵਾਲੇ ਕਬੂਤਰ ਹੁੰਦੇ ਜੋੜੀਆਂ ਵੱਡੀਆਂ ਲਈ, ਉਹਨਾਂ ਨੇ ਕਿਹੜਾ ਉੱਡਣਾ ਹੁੰਦਾ, ਉਹਨਾਂ ਦੀ deworming ਕਰੀਦੀ ਅਸੀਂ ਜ਼ਿਆਦਾਤਰ ਗੋਲੀ ਨਾਲ। ਬਾਕੀ ਆਹ ਲਿਕਵਿਡ ਹੈ ਜੀ ਤੇ ਦੋ ਗੋਲੀਆਂ ਹੈ, ਬੈਸਟ ਰਿਜ਼ਲਟ ਹੈ। ਜਿਹੜੀ ਤੁਹਾਨੂੰ ਵਧੀਆ ਲੱਗੂਗੀ ਉਹ ਯੂਜ਼ ਕਰਕੇ ਦੇਖ ਲਿਓ।
ਇੱਕ ਵਾਰੀ ਫੇਰ ਇਹਨਾਂ ਨੂੰ ਯੂਜ਼ ਕਰਨ ਦਾ ਫਾਰਮੂਲਾ ਦੱਸ ਦੇਣਾ ਮੈਂ। ਪੈਪਰਾਜੀਨ ਦੇਣੀ ਜੀ ਇੱਕ ਢੱਕਣ ਸੱਤ ਕਬੂਤਰਾਂ ਲਈ ਯੂਜ਼ ਕਰਨਾ, 20 ml ਪਾਣੀ। ਐਲਬੋਮਾਰ ਵੀ ਸੇਮ ਹੀ ਹੈ, ਇੱਕ ਢੱਕਣ ਸੱਤ ਕਬੂਤਰਾਂ ਲਈ, 20 ml ਪਾਣੀ ਪਰ ਕਬੂਤਰ ਲਈ। ਇਹ ਆ ਜੀ, ਇਹ ਵੀ ਬੈਕਟੀਰੀਆ ਮਾਰਦੀ ਅੰਦਰੋਂ। ਇਹ ਆ ਜੀ ਸੋਕਾ ਸੂਕਾ ਜੇ ਕਬੂਤਰ ਨੂੰ ਜ਼ਿਆਦਾ ਲੱਗ ਜੇ ਨਾ, ਉਹਦੇ ਲਈ ਬਹੁਤ ਵਧੀਆ ਹੈ। ਸੋਕਾ ਜਿਹਨੂੰ ਹੱਡੀ ਨਿਕਲ ਜਾਂਦੀ ਜ਼ਿਆਦਾ, 1 ml ਦੇਣੀ ਹੈ ਜੀ 10 ml ਪਾਣੀ ਪਰ ਕਬੂਤਰ ਨੂੰ। ਤੇ ਜਿਹੜੀ ਗੋਲੀ ਹੈ, ਗੋਲੀ ਜਿੱਦਾਂ ਡੋਂਟਰ ਪਲੱਸ ਹੈ, ਉਹ ਅਸੀਂ ਲਾਈ ਦੀ ਹੈ 50 ਕਬੂਤਰਾਂ ਨੂੰ, 20 ml ਪਾਣੀ ਪਰ ਕਬੂਤਰ। ਤੇ ਜਿਹੜੀ ਈਜੀ ਪੈਟ ਹੈ, ਉਹ ਅਸੀਂ ਲਾਈ ਦੀ 40 ਕਬੂਤਰਾਂ ਨੂੰ, 20 ml ਪਾਣੀ ਪਰ ਕਬੂਤਰ। ਤੇ ਬਾਕੀ ਜਿਹੜੇ ਮੇਰੇ ਵੀਰ ਨੇ ਪਿਛਲੀਆਂ ਦੋ ਵੀਡੀਓ ਨਹੀਂ ਦੇਖੀਆਂ, ਉਹ ਵੀ ਦੇਖ ਲਓ। ਇਹ ਪਾਰਟ ਤੀਜਾ ਹੈ, ਅੱਗੇ ਹੋਰ ਲੈ ਕੇ ਆਵਾਂਗਾ। ਹੁਣ ਇਸ ਤੋਂ ਅਗਲੀ ਵੀਡੀਓ ਬਣਾਵਾਂਗਾ ਮੈਂ ਤੁਹਾਡੇ ਲਈ ਕਬੂਤਰ ਨੂੰ ਨਵ੍ਹਾਉਣ ਬਾਰੇ, ਕਬੂਤਰ ਹਰੀਆਂ ਬਿੱਠਾਂ ਮਾਰਦਾ ਹੋਵੇ, ਕਬੂਤਰ ਦੇ ਜੂਆਂ ਹੋਣ, ਚਿੱਚੜ ਹੋਣ, ਉਹਦੇ ਬਾਰੇ ਬਣਾਵਾਂਗਾ ਅਗਲੀ ਵੀਡੀਓ। ਤੇ ਮੇਰਾ ਵੀਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਰਨਾ ਹੀ ਪੈਣਾ ਹੈ, ਕਿਉਂਕਿ ਜੇ ਅੱਗੋਂ ਤੁਸੀਂ ਸੀਰੀਜ਼ ਦੇਖਣੀ ਹੈ, ਜਿੰਨੀਆਂ ਵੀਡੀਓ ਬਣਨਗੀਆਂ ਮੈਂ ਪਾਵਾਂਗਾ ਇਸ ਦਵਾਈਆਂ ਬਾਰੇ, ਵਿਟਾਮਿਨ ਬਾਰੇ, ਸਪਲੀਮੈਂਟ ਜਿੰਨੇ ਹੁੰਦੇ ਕਬੂਤਰਾਂ ਦੇ, ਉਹਨਾਂ ਬਾਰੇ ਬਣਾ ਕੇ ਪਾਵਾਂਗਾ। ਇਸ ਲਈ ਮੇਰੇ ਵੀਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਤੁਸੀਂ ਅੱਗੇ ਵੀਡੀਓ ਦੇਖ ਸਕੋ। ਅੱਗੇ ਵੀ ਅਸੀਂ ਲੈ ਕੇ ਆਵਾਂਗੇ ਵਧੀਆ ਵਧੀਆ ਵੀਡੀਓ, ਕਬੂਤਰ ਕਿੱਦਾਂ ਸਾਂਭੀਦਾ, ਕਬੂਤਰ ਨੂੰ ਕਿੰਨੇ ਬਦਾਮ ਦੇਈਦੇ ਆ ਬਾਜੀ ਲਈ, ਸਭ ਕੁਝ ਦੱਸਾਂਗੇ ਤੁਹਾਨੂੰ ਟਾਈਮ ਸਿਰ। ਹਜੇ ਤੇ ਬਾਜੀਆਂ ਦੂਰ ਏ। ਕਬੂਤਰ ਨੂੰ ਸਟਾਰਟਿੰਗ ਤੋਂ ਲੈ ਕੇ ਕਬੂਤਰ ਬਾਜੀ ਛੱਡਣ ਤੱਕ, ਕਬੂਤਰ ਨੂੰ ਗੁੜ ਦੇ ਕੇ ਧੁੱਪੇ ਕੱਢਣ ਤੋਂ ਬਾਜੀ ਛੱਡਣ ਤੱਕ ਸਾਰੀ ਵੀਡੀਓ ਬਣਾ ਕੇ ਦਿਖਾਵਾਂਗਾ ਮੈਂ ਤੁਹਾਨੂੰ, ਕਿੱਦਾਂ ਕਬੂਤਰ ਦੀਆਂ ਡਾਰਾਂ ਕਿੰਨੀਆਂ ਲਵਾਉਣੀਆਂ ਹੈ, ਕਦੋਂ ਪਾਣੀ ਸ਼ੁਰੂ ਕਰਨਾ ਅਸੀਂ, ਉਸ ਚੀਜ਼ ਬਾਰੇ ਸਭ ਕੁਝ ਦੱਸਾਂਗਾ। ਤੇ ਬਾਕੀ ਮੇਰਾ ਵੀਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਇੱਧਰ ਕੱਢੇ ਆ ਬੱਚੇ। ਬਾਕੀ ਜਿੰਨੇ ਤੁਸੀਂ ਪਿਛਲੀਆਂ ਵੀਡੀਓ ਦੇਖਿਆ ਹੋਣਾ, ਇਹ ਜਾਫਰਾ ਭਰਿਆ ਸੀ, ਜਾਲ ਭਰਿਆ ਸੀ ਬੱਚਿਆਂ ਨਾਲ, ਉਹ ਸਾਰੇ ਗਝਾ ਕੇ ਤੇ ਅੰਦਰ ਕਰ ਲਏ ਹੁਣ ਡਾਰਾਂ ਲਵਾ ਕੇ ਦੋ ਦੋ ਤਿੰਨ ਤਿੰਨ। ਹੁਣ ਆਹ ਆ ਜੀ ਛੋਟੇ ਬੱਚੇ, ਇਹ ਵੀ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੇਖਿਓ, ਹੱਥ ਨਾਲ ਹੀ ਪਾਲੇ ਸਾਰੇ, ਛੋਟੇ ਛੋਟੇ ਹੀ ਚੱਕੇ ਸੀ ਤੇ ਫੀਡ ਨਾਲ ਤੇ ਸਰੋਂ ਨਾਲ। ਸਾਈਜ਼ ਚੈੱਕ ਕਰ ਲਓ ਤੁਸੀਂ, ਬਹੁਤ ਵਧੀਆ ਪਲੇ ਆ ਬੱਚੇ, ਫੀਡ ਦਾ ਬਹੁਤ ਵਧੀਆ ਅਸਰ ਆ, ਰਿਜ਼ਲਟ ਆ। ਉਹਦੀ ਵੀ ਫੁੱਲ ਵੀਡੀਓ ਪਾਈ ਹੈ ਮੈਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਉਹਦਾ ਰਿਜ਼ਲਟ ਕਿੱਦਾਂ ਦਾ ਆ। ਰਿਜ਼ਲਟ ਤੁਹਾਡੇ ਸਾਹਮਣੇ ਆ, ਫੀਡ ਕਿਹੜੀ ਹੈ ਉਹ ਪਿਛਲੀ ਵੀਡੀਓ ਜਾ ਕੇ ਦੇਖ ਲਿਓ। ਇੱਧਰ ਵੀ ਬੈਠੇ ਆ ਜੀ ਬੱਚੇ, ਕਰੋ ਚੈੱਕ। ਇਹ ਛੇ ਸੱਤ ਬੱਚੇ ਆ ਹੁਣ। ਹੁਣ ਇਹ ਗਝਾ ਕੇ ਇਹਨਾਂ ਦੇ ਡਾਰ ਲਵਾ ਕੇ ਫਿਰ ਇਹਨਾਂ ਨੂੰ ਵੀ ਬੰਦ ਕਰ ਦਾਂਗੇ। ਕੁਛ ਆ ਇਹਨਾਂ ਤੋਂ ਛੋਟੇ ਆ ਥੋੜ੍ਹੇ, ਇਹ ਥੋੜ੍ਹੇ ਛੋਟੇ ਆ ਇਹਨਾਂ ਤੋਂ, ਇਹਨਾਂ ਨੂੰ ਇਹਨਾਂ ਤੋਂ ਬਾਅਦ ਕੱਢਾਂਗੇ। ਇਹਨਾਂ ਦੀ ਡਾਰ ਡੂਰ ਲਵਾ ਕੇ ਤੇ ਇਹਨਾਂ ਨੂੰ ਬੰਦ ਕਰ ਲਿਆਂਗੇ ਅਸੀਂ ਫਿਰ ਮੇਰੇ ਵੀਰੋ।
ਤੇ ਬਾਕੀ ਮੇਰੇ ਵੀਰੋ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਹੋਰ ਅੱਗੇ ਆ ਸੀਰੀਜ਼ ਚੱਲਣੀ ਹੈ ਜੇ, ਪੰਜ ਸੱਤ ਵੀਡੀਓ ਬਣਾਵਾਂਗੇ ਇਹਦੇ ਬਾਰੇ। ਉਹਦੇ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਨ੍ਹਾਂ ਨੇ ਪਿਛਲੀਆਂ ਦੋ ਵੀਡੀਓ ਨਹੀਂ ਦੇਖੀਆਂ, ਉਹ ਵੀ ਜਾ ਕੇ ਦੇਖ ਲਿਓ ਮੇਰੇ ਵੀਰ। ਵਧੀਆ ਹੀ ਨੌਲੇਜ ਵਧੀਆ ਮਿਲੂਗੀ ਤੁਹਾਨੂੰ ਇਸ ਬਾਰੇ। ਜਿਹੜੇ ਮੇਰੇ ਵੀਰਾਂ, ਜ਼ਿਆਦਾਤਰ ਵੀਰਾਂ ਨੂੰ ਤਾਂ ਪਤਾ ਹੋਣਾ, ਜਿਹੜੇ ਮੇਰੇ ਵੀਰਾਂ ਨੂੰ ਨਹੀਂ ਪਤਾ, ਉਹਨਾਂ ਲਈ ਵਧੀਆ ਨੌਲੇਜ ਹੋਊਗੀ। ਜਿਹੜੀ ਮਰਜ਼ੀ ਦਵਾਈ ਤੁਸੀਂ ਚੂਜ਼ ਕਰ ਸਕਦੇ ਇਹਨਾਂ ਚੋਂ। ਸਾਨੂੰ ਤਾਂ ਘੱਟੋ ਘੱਟ 20 ਸਾਲ ਹੋ ਗਏ ਕਬੂਤਰ ਰੱਖਿਆਂ ਨੂੰ। ਜਿੰਨੀ ਮੇਰੀ ਉਮਰ ਹੈ, ਰੱਖਿਆਂ ਨੂੰ 20 ਸਾਲ ਹੋ ਗਏ ਸਾਨੂੰ ਕਬੂਤਰ ਰੱਖਿਆਂ ਨੂੰ। ਤਾਂ ਕਰਕੇ ਸਾਡੇ ਕੋਲ ਇੰਨੇ ਨੌਲੇਜ ਹੈ ਸਪਲੀਮੈਂਟ ਕਬੂਤਰਾਂ ਦੇ, ਤੇ ਲੋੜ ਹੁੰਦੀ ਹੈ, ਉਹ ਅਸੀਂ ਯੂਜ਼ ਕਰ ਲੈਂਦੇ ਆ। ਹੋਰ ਵੀ ਵੀਡੀਓ ਬਣਾਵਾਂਗਾ ਤੁਹਾਡੇ ਲਈ। ਹੁਣ ਮੈਂ ਅੱਗੇ ਬਣਾਵਾਂਗਾ ਤੁਹਾਡੇ ਲਈ ਕਬੂਤਰ ਨੂੰ ਨਵ੍ਹਾਉਣ ਬਾਰੇ, ਜੂਆਂ ਬਾਰੇ, ਪਾਊਡਰ ਕਿਹੜਾ, ਜਦੋਂ ਬੱਚੇ ਅਸੀਂ ਇੱਦਾਂ ਬਾਹਰ ਕੱਢੀ ਦੇ ਨਾ, ਜਿੱਦਾਂ ਸਾਈਜ਼ ਇਹਨਾਂ ਦੇ, ਅਸੀਂ ਪਹਿਲਾਂ ਹੀ ਪਾਊਡਰ ਪਾ ਦਈਦਾ ਜਾਂ ਨਵ੍ਹਾ ਦਈਦੇ ਆ ਜੂਆਂ ਜਾਵਾਂ ਤੋਂ, ਫਿਰ ਪਰ ਵਧੀਆ ਰਹਿੰਦੇ ਇਹਨਾਂ ਦੇ। ਤੁਹਾਡੇ ਸਾਹਮਣੇ ਬੱਚੇ ਪਲਦੇ ਪਏ, ਦੇਖ ਲਓ। ਫਿਰ ਪਰ ਉਹਨਾਂ ਦੇ ਵਧੀਆ ਰਹਿੰਦੇ ਆ, ਵਧੀਆ ਆਉਂਦੇ ਆ। ਪਾਊਡਰ ਵੀ ਪਾ ਕੇ ਦਿਖਾਇਆ ਮੈਂ, ਪਾ ਕੇ ਦਿਖਾ ਵੀ ਦਾਂਗਾ ਅੱਗੇ ਕਬੂਤਰਾਂ ਨੂੰ ਅੱਗੇ ਵੀਡੀਓ, ਨਵ੍ਹਾ ਕੇ ਕਿੱਦਾਂ ਨਵ੍ਹਾਈਦਾ ਹੈ, ਕਿੰਨਾ ਪਾਊਡਰ ਪਾਈਦਾ ਸੀ, ਕਿੰਨੇ ਪਾਣੀ 'ਚ, ਉਹ ਸਾਰੀ ਵੀਡੀਓ ਆਊਗੀ ਤੁਹਾਡੇ ਲਈ। ਉਹਦੇ ਲਈ ਚੈਨਲ ਨੂੰ ਕਰਨਾ ਪੈਣਾ ਸਬਸਕ੍ਰਾਈਬ, ਤਾਂ ਕਿ ਤੁਸੀਂ ਵਧੀਆ ਵਧੀਆ ਵੀਡੀਓ ਦੇਖ ਸਕੋ। ਅਗਲੀ ਵੀਡੀਓ ਦੇਖਣ ਲਈ ਜੀ ਵੇਟ ਕਰੋ। ਆਹ ਵੀਡੀਓ ਤੋਂ ਬਾਅਦ ਬਣਾਵਾਂਗੇ ਜੀ ਕਬੂਤਰ ਨੂੰ ਨਵ੍ਹਾਈਦਾ ਕਿੱਦਾਂ ਹੈ ਜਾਂ ਕਬੂਤਰ ਹਰੀਆਂ ਬਿੱਠਾਂ ਮਾਰਦਾ ਹੋਏ, ਉਹਦੇ ਲਈ। ਬਾਕੀ ਮੇਰੇ ਵੀਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ ਜੀ।